ਸਿੱਖਾਂ ਪੁੱਛਣਾ ਕੀਤਾ, ਦਸ਼ਮੇਸ਼ ਪਿਤਾ ਸੱਚੇ ਪਾਤਸ਼ਾਹ ਜੀ, ਮੁਸਲਮਾਨ ਕੀਕੂ ਹੁੰਦਾ ਹੈ ਅਤੇ ਕੀਕੂ ਨਹੀਂ ਹੁੰਦਾ? ਤਾਂ ਗੁਰੂ ਜੀ ਬਚਨ ਕੀਤਾ, ਜ਼ੋਰ ਕੀ ਸਫਾ ਉਹ ਬੈਰੀ ਕਰਦੇ ਹਨ, ਇੰਨੀ ਗੱਲੀਂ ਸੁੰਨਤ ਤੇ ਮੁਸਲਮਾਨ ਨਹੀਂ ਹੁੰਦਾ। ਸਿੱਖੋ ਕਾਮੀ ਹੋਏ ਕੇ ਜਬ ਸੰਗ ਕਰਦਾ ਹੈ ਅਤੇ ਉਹ ਮਨ ਰਲ ਜਾਂਦਾ ਹੈ, ਤਾਂ ਹੀ ਮੁਸਲਮਾਨ ਹੁੰਦਾ ਹੈ। ਮਨ ਹੀ ਕਰਕੇ ਉਹ ਜ਼ੋਰ ਤੇ ਭਾਵਨਾ ਨਹੀਂ ਫਿਰਦੀ। ਜੋ ਮੇਰਾ ਸਿੱਖ ਮੁਸਲਮਾਨੀ ਤੀਵੀਂ ਸਾਥ ਏਕ ਬਾਰ ਭੋਗ ਕਰੇਗਾ, ਸੋ ਸਿੱਖ ਨਹੀਂ। ਹਿੰਦੂ ਧਰਮ ਵਾਲਾ ਤੁਰਕਾਣੀ ਤੇ ਬਚੇਗਾ, ਸੋ ਤਰਿਆ ਜਾਣੇਗਾ। ਸੋ ਬਗਾਨੀ ਨਾਰੀ ਭੋਗਣੇ, ਬਗਾਨੀ ਨਾਰੀ ਭੋਗਣੇ ਪਛਤਾਏ ਕੇ ਪਛਤਾਏ ਕਰਵੇਗਾ ਅਤੇ ਅਥਵਾ ਗੁਰੂ ਜੀ ਕੇ ਸਿੱਖਾਂ ਤੇ ਬਖਸ਼ਾਵੇ, ਸੋ ਬਖਸ਼ਿਆ ਜਾਵੇਗਾ। ਅਤੇ ਮੁਸਲੀ ਕਾ ਭੋਗ ਕਰਨ ਵਾਲਾ ਪੱਕਾ ਹੁੰਦਾ ਹੈ, ਕਦੇ ਵੀ ਕਦੇ ਵੀ ਬਖਸ਼ਿਆ ਬਖਸ਼ਿਆ ਜਾਵੇਗਾ ਨਹੀਂ। ਜੇਕਰ ਅਣਜਾਣ ਪਹਿਲੇ ਭੁੱਲੇ ਅਤੇ ਪਿੱਛੋਂ ਸਿੱਖ ਹੋਵੇ ਤਾਂ ਵੀ ਬਖਸ਼ੇ। ਤਾਂ ਸਿੱਖਾਂ ਪੁੱਛਿਆ, ਜੀ ਸੱਚੇ ਪਾਤਸ਼ਾਹ, ਤੁਰਕ ਤਾਂ ਹਿੰਦਵਾਣੀਆਂ ਨੂੰ ਭੋਗਦੇ ਹਨ, ਸਿੱਖ ਬਦਲਾ ਲੈਣ ਤਾਂ ਭਲਾ ਹੈ। ਸੰਸਾਰ ਗੁਰਾਂ ਸ਼ਾਸਤਰ ਗੁਰਾਂ ਇੱਕੋ ਮਨ ਹੈ ਕਰਿਆ ਤੇ ਬਚਨ ਕੀਤਾ। ਭਾਈ ਸਿੱਖੋ, ਇਹ ਪੰਥ ਅਸਾਂ ਇਹ ਪੰਥ ਅਸਾਂ ਉੱਚਾ ਖੜਨਾ ਹੈ, ਨੀਵਾਂ ਨਹੀਂ ਖੜਨਾ। ਅਤੇ ਮੁਹੰਮਦ ਨੇ ਭੂਤਾਂ ਦਾ ਪੰਥ ਸਾਜਿਆ ਹੈ, ਇਸ ਤੇ ਨੀਚ ਦੀ ਰੀਸ ਨਹੀਂ ਕਰਨੀ। ਬਚਨ ਸ਼ਾਸਤਰ ਅਰ ਗੁਰੂ ਜੀ ਕਾ ਇੱਕ ਸਮਾਨ ਜਾਣਨਾ। ਧੰਨ ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਸਤ ਕਰਤਾਰ ਧੰਨ ਨਿਰੰਕਾਰ ਜੀ। ਸਤਿ ਸ੍ਰੀ ਅਕਾਲ।